ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇਵੀ ਜੀ ਦਾ ਵਿਆਹ ਪੁਰਬ ਜਿਹੜਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਟਾਲਾ ਦੀ ਧਰਤੀ ਤੇ ਮਨਾਇਆ ਜਾ ਰਿਹਾ। ਸ਼ੱਕਰ ਪਾਰੇ, ਫਿਰ ਕਾਠੀ, ਹਰ ਇੱਕ ਤਰ੍ਹਾਂ ਦੀ ਜਿਹੜੀ ਏ ਉਹ ਭਾਜੀ ਇੱਥੇ ਤਿਆਰ ਹੁੰਦੀ ਪਈ ਆ, ਸਾਰੀਆਂ ਸੰਗਤਾਂ ਦੇ ਵਿੱਚ ਜਿਹੜੀ ਏ ਵਰਤਾਈ ਜਾਂਦੀ ਹੈ। ਕੁਇੰਟਲਾਂ ਦੇ ਹਿਸਾਬ ਨਾਲ ਨਹੀਂ, ਟਨਾਂ ਦੇ ਹਿਸਾਬ ਨਾਲ ਜਿਹੜਾ ਏ ਇੱਥੇ ਪ੍ਰਸ਼ਾਦ ਤਿਆਰ ਹੁੰਦਾ ਪਿਆ।
ਪਹਿਲਾਂ ਆਪਾਂ ਸਿਰਫ 2-3 ਕੁਇੰਟਲ ਤੋਂ ਹੀ ਚਾਲੂ ਕੀਤੀ ਸੀ, ਪਰ ਸੰਗਤਾਂ ਦੇ ਉਤਸ਼ਾਹ ਨਾਲ ਜਦੋਂ ਲੈਣਾਂ ਲੱਗ ਗਏ ਸਾਡੀ ਭਾਜੀ ਲੈਣ ਵਾਸਤੇ, ਉਸ ਤੋਂ ਬਾਅਦ ਅਗਲੇ ਸਾਲ ਡਬਲ ਕਰਾਂਗੇ। ਉਹ ਡਬਲ ਕਰਦਿਆਂ ਕਰਦਿਆਂ ਪਿਛਲੇ ਸਾਲ ਆਪਾਂ 10 ਟਨ ਭਾਜੀ ਤਿਆਰ ਕੀਤੀ ਸੀ।
ਬੜੇ ਵਡਭਾਗੇ ਹੋ ਤੁਸੀਂ ਸਾਰੇ ਮੈਂਬਰ ਕਿ ਇਹੋ ਜਿਹੀ ਸੇਵਾ ਜਿਹੜੀ ਹੈ ਤੁਹਾਨੂੰ ਮਿਲਦੀ।
ਜਿੱਥੇ ਸਾਡੇ ਬਟਾਲੇ ਸ਼ਹਿਰ 'ਚ ਬਾਬੇ ਨਾਨਕ ਦੀ ਪੱਤਰੀ ਬਣੀ ਆ, ਉਹ ਅਸੀਂ ਬਹੁਤ ਵਡਭਾਗੀ ਹਾਂ।
The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਦੇਵੀ ਜੀ ਦਾ ਵਿਆਹ ਪੁਰਬ ਜਿਹੜਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਟਾਲਾ ਦੀ ਧਰਤੀ ਤੇ ਮਨਾਇਆ ਜਾ ਰਿਹਾ 10 ਸਤੰਬਰ ਨੂੰ। ਜੇ ਗੱਲ ਕਰ ਲਈਏ ਲੰਗਰ ਭੰਡਾਰਿਆਂ ਦੀ, ਤੇ ਉਹ ਵੀ ਬੜੇ ਚਾਵਾਂ ਅਤੇ ਸ਼ਰਧਾ ਤੇ ਭਾਵਨਾ ਦੇ ਨਾਲ ਜਿਹੜੇ ਲੰਗਰ ਲਗਾਏ ਜਾਂਦੇ ਨੇ। ਤੇ ਗੱਲ ਕਰ ਲਈਏ ਵਿਆਹ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਹੈ, ਕੀ ਹੁੰਦੇ ਆ ਵਿਆਹ ਦੇ ਵਿੱਚ? ਜੇ ਸ਼ੱਕਰ ਪਾਰੇ ਤਾਂ ਮੱਠੀਆਂ ਤੇ ਸੇਵੀਆਂ, ਇਹੋ ਜਿਹੀਆਂ ਵੈਰਾਈਟੀਆਂ ਨਾ ਲੱਗਣ ਤਾਂ ਫਿਰ ਵਿਆਹ ਨਹੀਂ ਮੰਨਿਆ ਜਾਂਦਾ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਧਰ ਇੱਕ ਕੀ ਭਾਜੀ ਤਿਆਰ ਹੋ ਰਹੀ ਏ, ਆਪਾਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਆਪਾਂ ਗੱਲਬਾਤ ਵੀ ਕਰਾਂਗੇ। ਗਰਮਾ ਗਰਮ ਜਿਹੜੀਆਂ ਸੇਵੀਆਂ ਨਿਕਲਦੀਆਂ ਪਈਆਂ ਨੇ, ਸੇਵੀਆਂ ਨਹੀਂ, ਸ਼ੱਕਰ ਪਾਰੇ, ਫਿਰ ਕਾਠੀ, ਹਰ ਇੱਕ ਤਰ੍ਹਾਂ ਦੀ ਜਿਹੜੀ ਏ ਉਹ ਭਾਜੀ ਇੱਥੇ ਤਿਆਰ ਹੁੰਦੀ ਪਈ ਆ। ਗੁਰਦੁਆਰਾ ਕੰਧ ਸਾਹਿਬ ਦੇ ਸੇਵਾ ਦੇ ਮੈਂਬਰ ਨੇ ਜਿਹੜੇ ਉਹ ਕਰ ਰਹੇ ਨੇ, ਜੋੜਾ ਘਰ ਸੇਵਾ ਸੁਸਾਇਟੀ ਵਾਲੇ। ਬਹੁਤ ਵਧੀਆ ਉਪਰਾਲਾ ਜੀ, ਹਰ ਸਾਲ ਦੀ ਤਰ੍ਹਾਂ ਐਦਾਂ ਹੀ ਭਾਜੀ ਤਿਆਰ ਕਰਦੇ ਨੇ। ਕੁਇੰਟਲਾਂ ਦੇ ਹਿਸਾਬ ਦੇ ਨਾਲ ਨਹੀਂ, ਟਨਾਂ ਦੇ ਹਿਸਾਬ ਦੇ ਨਾਲ ਜਿਹੜਾ ਏ ਭਾਜੀ ਤਿਆਰ ਹੁੰਦੀ ਏ। ਹਰ ਇੱਕ ਵੈਰਾਈਟੀ ਜਿਹੜੀ ਤਿਆਰ ਹੁੰਦੀ ਏ ਤੇ ਸਾਰੀਆਂ ਸੰਗਤਾਂ ਦੇ ਵਿੱਚ ਜਿਹੜੀ ਏ ਵਰਤਾਈ ਜਾਂਦੀ ਏ। ਬੜਾ ਵੱਡਾ ਉਪਰਾਲਾ ਜੀ ਇਹਨਾਂ ਦਾ, ਬਾਬਾ ਨਾਨਕ ਕਿਰਪਾ ਕਰਦਾ ਇਹਨਾਂ ਤੇ, ਤੇ ਐਦਾਂ ਹੀ ਹਰ ਸਾਲ ਟਨਾਂ ਦੇ ਹਿਸਾਬ ਦੇ ਨਾਲ ਜਿਹੜੀ ਏ ਭਾਜੀ ਤਿਆਰ ਹੁੰਦੀ ਆ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਉਹਨਾਂ ਨੇ ਭਾਜੀ ਦਾ ਪ੍ਰਬੰਧ ਕੀਤਾ ਗਿਆ, ਸੰਗਤਾਂ ਦੇ ਵਿੱਚ ਵਰਤਾਇਆ ਜਾਂਦਾ ਪ੍ਰਸ਼ਾਦ। ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ। ਬੜੀ ਵੱਡੀ ਗੱਲ ਹੁੰਦੀ ਹੈ ਜੀ।
ਕਿਲੋਆਂ ਦੇ ਹਿਸਾਬ ਨਾਲ ਨਹੀਂ, ਕੁਇੰਟਲਾਂ ਦੇ ਹਿਸਾਬ ਨਾਲ ਨਹੀਂ, ਟੰਨਾਂ ਦੇ ਹਿਸਾਬ ਨਾਲ ਜਿਹੜਾ ਹੈ ਇੱਥੇ ਪ੍ਰਸ਼ਾਦ ਤਿਆਰ ਹੁੰਦਾ ਪਿਆ। ਹਰ ਇੱਕ ਵੈਰਾਈਟੀ, ਕਹਿੰਦੇ ਨੇ ਕਿ ਵਿਆਹ ਦੇ ਵਿੱਚ ਭਾਜੀ ਨਾ ਹੋਵੇ ਤੇ ਉਹਦਾ ਮਜ਼ਾ ਨਹੀਂ ਆਉਂਦਾ ਵਿਆਹ ਦਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਹੈ ਤੇ ਸਾਰੇ ਬਟਾਲਾ ਕੀ, ਸੁਲਤਾਨਪੁਰ ਤੋਂ ਲੋਧੀ ਤੋਂ ਲੈ ਕੇ ਤੇ ਬਟਾਲਾ ਤੱਕ ਜਿਹੜਾ ਹੈ ਐਦਾਂ ਹੀ ਲੰਗਰ ਭੰਡਾਰੇ ਚੱਲਦੇ ਨੇ। ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਕੀ ਨਾਮ ਜੀ?
ਮੇਰਾ ਨਾਮ ਸਤਨਾਮ ਸਿੰਘ, ਜੋੜਾ ਘਰ ਸੇਵਾ ਸੁਸਾਇਟੀ ਦਾ ਦਾਸ ਹਾਂ, ਸੇਵਾਦਾਰ।
ਜੀ।
ਆਪਾਂ ਬਾਬਾ ਨਾਨਕ ਦੀ ਵਿਆਹ ਦੀ ਭਾਜੀ ਤਿਆਰ ਕਰਾਈ ਦੀ ਹੈ। ਇਹ ਪਹਿਲਾਂ ਇਹ ਸੇਵਾ ਜਿਹੜੀ ਆ ਪਿਛਲੇ 25 ਸਾਲਾਂ ਤੋਂ ਚੱਲਦੀ ਆ ਰਹੀ ਆ।
ਜੀ।
ਪਹਿਲਾਂ ਆਪਾਂ ਸਿਰਫ 2-3 ਕੁਇੰਟਲ ਤੋਂ ਹੀ ਚਾਲੂ ਕੀਤੀ ਸੀ, ਪਰ ਸੰਗਤਾਂ ਦੇ ਉਤਸ਼ਾਹ ਨਾਲ ਜਦੋਂ ਲੈਣਾ ਲੱਗ ਗਏ ਸਾਡੀ ਭਾਜੀ ਲੈਣ ਵਾਸਤੇ, ਉਸ ਤੋਂ ਬਾਅਦ ਅਗਲੇ ਸਾਲ ਡਬਲ ਕਰਾਂਗੇ। ਉਹ ਡਬਲ ਕਰਦਿਆਂ ਕਰਦਿਆਂ ਪਿਛਲੇ ਸਾਲ ਆਪਾਂ 10 ਟਨ ਭਾਜੀ ਤਿਆਰ ਕੀਤੀ ਸੀ, ਪਰ ਉਹ ਵੀ ਕੁਝ ਸੰਗਤਾਂ ਸਾਡੇ ਕੋਲ ਨਿਰਾਸ਼ਾ ਹੋ ਕੇ ਗਈਆਂ ਨੇ ਵੀ ਜਿਹਨਾਂ ਨੂੰ ਨਹੀਂ ਪ੍ਰਸਾਦ ਮਿਲਿਆ। ਫਿਰ ਅਸੀਂ ਆਖਿਆ ਵੀ ਅਗਲੀ ਵਾਰ ਅਸੀਂ ਵਾਧਾ ਕਰਾਂਗੇ। ਐਤਕੀ ਅਸੀਂ 2 ਟਨ ਦਾ ਵਾਧਾ ਕੀਤਾ ਹੈ, 12 ਟਨ ਭਾਜੀ ਤਿਆਰ ਕਰਨ ਦਾ ਪੂਰਾ ਟੀਚਾ ਕੀਤਾ ਤਿਆਰ।
ਸੋ ਬਾਬਾ ਜੀ, ਕਿੱਦਾਂ ਲੱਗਦਾ ਹੈ ਕਿ ਬੜਾ ਵੱਡਾ ਉਪਰਾਲਾ ਹੈ ਤੁਹਾਡਾ, ਕਿੰਨਾ ਕਿੰਨਾ ਦਾ ਯੋਗਦਾਨ ਮਿਲਦਾ ਫਿਰ ਤੇ ਬਟਾਲਾ ਵਾਸੀਆਂ ਦਾ, ਉਸ ਤੋਂ ਬਾਅਦ ਫੋਰਨ 'ਚ ਜਿਹੜੀਆਂ ਸੰਗਤਾਂ ਬੈਠੀਆਂ ਉਹਨਾਂ ਦਾ ਕਿੱਦਾਂ ਅਰੇਂਜ ਕਰਦੇ ਨੇ? ਕਿਉਂਕਿ ਘਰ ਦੇ ਵਿੱਚ ਵਿਆਹ ਹੋਵੇ ਤੇ ਕੋਈ ਨਾ ਕੋਈ ਚੀਜ਼ ਰਹਿ ਹੀ ਜਾਂਦੀ ਹੈ। ਕਿੱਦਾਂ ਫਿਰ ਇਹਨੂੰ ਮੈਨੇਜ ਕਰਦੇ ਨੇ, ਸਾਰਿਆਂ ਨੂੰ ਇਕੱਠਿਆ ਕਰਨਾ, ਸਮਾਨ ਲਿਆਉਣਾ? ਮੈਂ ਹਿਸਾਬ ਨਾਲ ਵੀ ਦੇਖਦਾ ਪਿਆ ਕਿ ਹਲਵਾਈ ਕਿੰਨੇ ਲੱਗੇ ਦੇ ਨੇ, ਇੱਕ ਇੱਕ ਕੰਮ ਫੜਿਆ ਤਾਂ ਉਹਨਾਂ ਦੇ ਆਪਣੇ ਬੜੇ ਵਧੀਆ ਢੰਗ ਨਾਲ ਕਰਦੇ ਸੀ।
ਇਹ ਜੀ ਉਹਦੇ ਆਪਣੇ ਘਰ ਦਾ ਵਿਆਹ ਹੁੰਦਾ, ਇਹ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਦਾ ਸਭ ਦਾ ਵਿਆਹ ਵਾ। ਇਹਦੇ ਚ ਤੇ ਉਹ 20 ਰੁਪਏ ਦਾ ਲੰਗਰ ਜਿਹੜਾ ਬਾਬਾ ਜੀ ਲਾਇਆ ਨਾ, ਉਹੀ ਨਹੀਂ ਮੁੱਕਦਾ। ਉਹਦੀ ਸਦਕਾ ਨਾਲ ਹੀ ਸਾਰੇ ਕਾਰਜ ਚੱਲਦੇ ਨੇ। ਇਹ ਅਸੀਂ ਕੋਈ ਮਾਰਕੀਟ 'ਚ ਉਗਰਾਹੀਆਂ ਨਹੀਂ ਕਰਦੇ। ਇਹ ਬਾਬੇ ਨਾਨਕ ਦਾ 20 ਰੁਪਏ ਲੰਗਰ ਦਾ ਉਹੀ ਉਪਰਾਲਾ ਹੈ। ਸੰਗਤਾਂ ਆਪੇ ਸਮਾਨ ਦੇ ਜਾਂਦੀਆਂ ਨੇ, ਆਪੇ ਰਾਸ਼ਨ ਪਾਣੀ ਛੱਡ ਜਾਂਦੀਆਂ ਨੇ ਵੀ ਆਹ ਲਓ ਸਾਡਾ ਭਾਜੀ ਦੇ ਹਿੱਸਾ ਪਾਓ। ਕੋਈ ਉਗਰਾਹੀਆਂ ਨਹੀਂ ਕੀਤੀ ਜਾਂਦੀਆਂ, ਸੰਗਤ ਆਪੇ ਸਹਿਯੋਗ ਦਿੰਦੀ ਆ। ਸੰਗਤ ਦਾ ਉਤਸ਼ਾਹ ਹੈ ਜੋੜਾ ਘਰ ਸੇਵਾ ਸੁਸਾਇਟੀ ਦੇ ਨਾਲ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਸਾਡੀ ਸੁਸਾਇਟੀ ਜਿਹੜੀ ਆ ਤਨ ਮਨ ਧਨ ਨਾਲ ਸੇਵਾ ਕਰਦੀ ਆ। ਜੇ ਸਾਨੂੰ 1000 ਰੁਪਏ ਉਗਰਾਹੀ ਹੁੰਦੀ, ਅਸੀਂ 2000 ਲਾਉਣ ਦੀ ਕੋਸ਼ਿਸ਼ ਕਰਦੇ ਆ। 1000 ਰੁਪਏ ਆਪਣੇ ਮੈਂਬਰਾਂ ਦਾ ਹੀ ਪਾ ਕੇ ਲਾਉਂਦੇ ਆ। ਅਸੀਂ ਇਹ ਨਹੀਂ ਕਹਿੰਦੇ ਵੀ 1000 ਰੁਪਏ ਉਗਰਾਹੀ ਕਿਤੇ 800 ਲਾਓ। ਸਾਡੀ ਜਿਹੜੀ ਅਸੀਂ ਬਾਬਾ ਦੇ ਵਿਆਹ ਦੀ 2.5 ਮਹੀਨੇ ਪਹਿਲਾਂ ਹੀ ਸੇਵਾ ਚਾਲੂ ਕਰ ਦਿੱਤੀ ਆ। ਅਸੀਂ ਮੈਨੇਜਰ ਸਾਹਿਬ, ਗੁਰਦੁਆਰਾ ਕੰਧ ਸਾਹਿਬ ਦੇ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਸਾਹਿਬ ਕੋਲ ਜਾਈਦਾ ਏ ਕਿ ਜੋ ਵੀ ਸੇਵਾਵਾਂ ਸਾਨੂੰ ਸੇਵਾ ਪਾਉਣੀ ਆ, ਉਹ ਸਾਡੀ ਝੋਲੀ ਪਾਓ। ਉਹ ਸਾਡੀ ਝੋਲੀਆਂ ਸੇਵਾਵਾਂ ਨਾਲ ਭਰ ਦਿੰਦੇ ਨੇ। ਐਤਕੀਂ ਉਹਨਾਂ ਨੇ ਸਾਨੂੰ ਰੰਗ ਦੀ ਸੇਵਾ ਤੇ ਹਰ ਸਾਲ ਮਿਲਦੀ ਮਿਲਦੀ ਆ, ਨਾਲ ਐਤਕੀਂ ਸਮਰਸੀਬਲ ਦੋ ਬੋਰ ਵੱਡੇ ਕਰਵਾ ਕੇ ਦਿੱਤੇ ਇਹਨਾਂ ਨੇ, ਉਹਨਾਂ ਨੇ ਸੇਵਾ ਲਈ ਸਾਡੇ ਕੋਲ। ਫਿਰ ਟੂਟੀਆਂ ਦੀ ਰਿਪੇਅਰ, ਟੈਂਕੀ ਟੁੰਕੀ ਸਾਰੀ ਰਿਪੇਅਰ ਕਰਾਈ, ਸਾਰੀ ਬਿਲਡਿੰਗ ਦੀ ਰਿਪੇਅਰ ਕਰਵਾਈ ਸਾਡੇ ਕੋਲ। ਮੁੜ ਕੇ ਉਸ ਤੋਂ ਬਾਅਦ ਉਹ ਝੋਲੀ 'ਚ ਪਾਏ ਸਾਡੇ, ਉਹ ਡੇਰਾ ਸਾਹਿਬ ਵੀ ਸਾਡੇ ਰੰਗ ਰੋਗਨ ਦੀ ਸੇਵਾ ਕੀਤੀ। ਹੁਣ ਪਾਣੀ ਵਾਲੇ ਪੱਖੇ, ਦੂਜੇ ਪੱਖੇ, ਬਾਜ਼ਾਰ ਦੇ ਜਿਹੜੇ ਪੱਖੇ ਲੱਗੇ ਨੇ, ਉਹ ਸਾਰੀ ਸੇਵਾ ਜੋੜਾ ਘਰ ਸੁਸਾਇਟੀ ਦੇ ਝੋਲੀ 'ਚ ਪਈ ਹੈ ਜੀ। ਅਸੀਂ ਧੰਨਵਾਦ ਆ ਸ਼੍ਰੋਮਣੀ ਕਮੇਟੀ ਦੇ ਤੇ ਗੁਰਦੁਆਰਾ ਕੰਧ ਸਾਹਿਬ ਦੇ ਮੈਨੇਜਰ ਸਾਹਿਬ ਦੇ।
ਸੋ ਬਾਬਾ ਜੀ, ਕਿਤੇ ਨਾ ਕਿਤੇ ਬੜੇ ਵਡਭਾਗੇ ਹੋ ਤੁਸੀਂ ਸਾਰੇ ਮੈਂਬਰ ਕਿ ਇਹੋ ਜਿਹੀ ਸੇਵਾ ਜਿਹੜੀ ਹੈ ਤੁਹਾਨੂੰ ਮਿਲਦੀ ਹੈ ਤੇ ਤੁਸੀਂ ਤੇ ਖੁਸ਼ੀਆਂ ਤੇ ਚਾਵਾਂ ਦੇ ਨਾਲ ਝੋਲੀ ਚ ਪਾਉਂਦੇ ਹੋ ਤੇ ਬਾਬਾ ਜੀ ਦੀ ਵੀ ਬੜੀ ਕਿਰਪਾ ਹੈ, ਕਿਤੇ ਨਾ ਕਿਤੇ ਹੁੰਦੀ ਹੈ, ਪਰਿਵਾਰ ਵੀ ਤੇ ਖੁਸ਼ ਨੇ ਤੇ ਅੱਗੋਂ ਰਿਸ਼ਤੇਦਾਰ ਭੈਣ ਭਰਾ ਜਿਹੜੇ ਤੁਹਾਡੇ ਤੁਸੀਂ ਝੋਲੀ ਚ ਪਾਉਂਦੇ ਹੋ ਇਹੋ ਜਿਹੀ ਸੇਵਾ ਤੇ ਬਾਬੇ ਨਾਨਕ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੁੰਦੀ ਹੈ।
ਉਹ ਜੀ ਸਾਡੇ ਸਾਰਿਆਂ ਦੇ ਕਰਮ ਵਧੀਆ ਨੇ, ਅਸੀਂ ਵਡਭਾਗੀ ਆ, ਸਾਰੇ ਬਟਾਲੇ ਵਾਲੇ ਵਡਭਾਗੀ ਆ। ਜਿੱਥੇ ਸਾਡੇ ਬਟਾਲੇ ਸ਼ਹਿਰ 'ਚ ਬਾਬੇ ਨਾਨਕ ਦੀ ਪਤਨੀ ਬਣੀ ਆ, ਉਹ ਅਸੀਂ ਬਹੁਤ ਵਡਭਾਗੀ ਆ। ਸਾਡੀ ਮਾਂ ਜਿਹੜੀ ਆ ਉਹ ਸਾਡੇ ਬਟਾਲੇ ਸ਼ਹਿਰ ਦੀ ਬਣੀ ਏ। ਅਸੀਂ ਕਿੰਨੇ ਕੁ ਵਡਭਾਗੀ ਆ, ਬਹੁਤ ਵਡਭਾਗੀ ਆ ਅਸੀਂ। ਇਹੋ ਜਿਹਾ ਜਨਮ ਸਾਨੂੰ ਹੋਰ ਕਿਤੇ ਹੋਵੇ ਨਾ, ਸਾਡਾ ਅਗਲਾ ਜਨਮ ਵੀ ਬਟਾਲੇ ਸ਼ਹਿਰ 'ਚ ਹੀ ਹੋਵੇ। ਅਸੀਂ ਬੜੇ ਵਡਭਾਗੀ ਆ, ਸਾਨੂੰ ਇਹ ਸੇਵਾ ਮਿਲੀ ਆ। ਅਸੀਂ ਤਨ ਮਨ ਧਨ ਨਾਲ ਸੇਵਾ ਕਰਨੇ ਆ। ਹਰ ਪੱਖੋਂ ਅਸੀਂ ਪਹਿਲ ਕਰੀਦੀ ਆ ਵੀ ਕੰਮ ਸਾਰਾ ਵਧੀਆ ਹੋਏ, ਵਧੀਆ ਤੇਲ ਵਰਤੀਦਾ, ਵਧੀਆ ਰਿਫਾਈਂਡ ਵਰਤੀ, ਸਾਰੀ ਚੀਜ਼ਾਂ ਵਧੀਆ ਕੰਮ ਨੂੰ ਕਰੀਦਾ ਜੀ।
ਸੋ ਬਾਬਾ ਜੀ, ਫਿਰ ਫੋਰਨ ਦੇ ਵਿੱਚੋਂ ਕਿੰਨੀ ਕੁ ਕਿਰਪਾ ਹੈ ਤੇ ਉਹਨਾਂ ਬੱਚਿਆਂ ਦੇ ਉੱਤੇ ਕਿੰਨੀ ਕੁ ਕਿਰਪਾ ਹੈ ਕਿ ਜਿਹੜਾ ਲੰਗਰ ਭੰਡਾਰਾ ਭਾਜੀ ਕਹਿੰਦੇ ਨੇ ਕਿ ਜਦੋਂ ਭਾਜੀ ਦਾ ਪ੍ਰਸ਼ਾਦ ਜਦੋਂ ਤੇ ਕਿਸੇ ਦੇ ਮੂੰਹ 'ਚ ਪੈਂਦਾ ਨਾ, ਉਹ ਵਾਹਿਗੁਰੂ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਦਾ ਕੀ ਜਿਹੜਾ ਹੈ ਗੁਣ ਗਾਉਂਦਾ ਹੈ ਤੇ ਕਿਤੇ ਨਾ ਕਿਤੇ ਤੁਹਾਡੀ ਵੀ ਜਿਹੜੀ ਸੇਵਾ ਲੱਗਦੀ ਹੈ, ਫੋਰਨ ਵਾਲੇ ਬੱਚਿਆਂ ਦਾ ਕਿੰਨਾ ਕੁ ਸਹਿਯੋਗ ਤੇ ਉਹਨਾਂ ਤੇ ਕਿੰਨੀ ਕੁ ਕਿਰਪਾ ਨਾਲ ਬਾਬੇ ਨਾਨਕ?
ਇਹ ਜੀ ਬੱਚੇ ਜਿਹੜੇ ਫੋਰਨ 'ਚ ਗਏ ਨੇ, ਸਾਰੇ ਪਹਿਲਾਂ ਸੇਵਾ ਕਰਦੇ ਹੁੰਦੇ ਸੀ ਜੋੜਾ ਘਰ ਸੋਸਾਇਟੀ 'ਚ। ਉਹ ਜਦੋਂ ਉੱਥੇ ਚੱਲ ਜਾਂਦੇ ਨੇ, ਫਿਰ ਉਹਨਾਂ ਨੂੰ ਪਹਿਲਾਂ ਹੀ ਇੱਥੇ ਭੇਜੀਦਾ। ਦਸਵੰਧ ਆਪਣਾ ਜ਼ਰੂਰ ਕੱਢਿਆ ਕਰੋ, ਦਸਵੰਧ ਤੋਂ ਬਗੈਰ ਕੋਈ ਬਰਕਤਾਂ ਨਹੀਂ ਪੈਂਦੀਆਂ। ਜਿੰਨੇ ਮਰਜ਼ੀ ਪੈਸੇ ਕਮਾ ਲਓਗੇ ਤੁਸੀਂ ਫੋਰਨ 'ਚ, ਜਿੰਨਾ ਚਿਰ ਦਸਵੰਧ ਨਾਲ ਕੱਢੋਗੇ ਓਨਾ ਚਿਰ ਮਹਾਰਾਜ ਸਹਾਈ ਨਹੀਂ ਹੁੰਦੇ। ਜੇ ਬਾਬੇ ਨਾਨਕ ਨੇ 20 ਰੁਪਏ ਦਸਵੰਧ ਕੱਢਿਆ, ਤੁਸੀਂ ਵੀ ਉਹਨਾਂ ਵਰਗੋ, ਉਹਨਾਂ ਦੇ ਚੇਲੇ ਬਣੇ, ਉਹਨਾਂ ਪੂਰੇ ਤੇ ਚਲੋ ਦਸਵੰਧ ਕੱਢਿਆ ਕਰੋ। ਦਸਵੰਧ 'ਚ ਸਾਰੀ ਬਰਕਤ ਪੈਂਦੀ ਆ। ਉਹ ਆਪਣਾ ਦਸਵੰਧ ਸਾਲ ਜੋੜਦੇ ਨੇ, ਸਾਲ ਤੋਂ ਬਾਅਦ ਸਾਨੂੰ ਫਿਰ ਉਹ ਸੇਵਾ ਭੇਜਦੇ ਨੇ ਤੇ ਆਪਾਂ ਇਹ ਲੰਗਰ ਦੀ ਤਿਆਰੀ ਕਰਾਈਦੀ ਹੈ।
ਸੋ ਕਿੰਨੇ ਮੈਂਬਰ ਨੇ ਬਾਬਾ ਜੀ ਤੁਹਾਡੇ ਸੇਵਾ ਜੋੜਾ ਘਰ ਸੇਵਾ ਸੁਸਾਇਟੀ ਨੇ ਤੇ ਕਿੰਨੀ ਕੁ ਕਿਰਪਾ ਹੋਰ ਹੋ ਰਹੀ ਹੈ ਕਿ ਕਿੰਨੇ ਕੁ ਮੈਂਬਰ ਜਿਹੜੇ ਨੇ ਤੁਹਾਡੇ ਨਾਲ ਜੁੜਦੇ ਪਏ ਨੇ?
ਮੈਂਬਰ ਤੇ ਬਹੁਤ ਨੇ ਜੀ, ਮੈਂਬਰਾਂ ਦੀ ਗਿਣਤੀ ਕੀਤੀ ਨਹੀਂ ਜਾ ਸਕਦੀ। ਪਹਿਲਾਂ 350 ਮੈਂਬਰ ਸੀ, ਹੁਣ ਤੇ ਸਾਰਾ ਬਟਾਲਾ ਹੀ ਮੈਂਬਰ ਸਾਡੇ ਜੋੜਾ ਘਰ ਸੋਸਾਇਟੀ ਦਾ ਬਣਿਆ ਹੈ, ਕਿਉਂਕਿ ਸਾਡੀ ਜੋੜਾ ਘਰ ਸੋਸਾਇਟੀ ਹਰ ਕੰਮ 'ਚ ਅੱਗੇ ਆ। ਵਿਧਵਾ ਬੀਬੀਆਂ ਨੂੰ ਰਾਸ਼ਨ ਵੀ ਦੇਈਦਾ, ਹਰ ਕੰਮ 'ਚ ਮੋਹਰੀ ਆ ਬਟਾਲੇ ਦੇ ਵਿੱਚ। ਕਿਸੇ ਵੀ ਜਦੋਂ ਹੋਇਆ ਸੀ, ਲਾਕਡਾਊਨ ਹੋਇਆ ਸੀ, ਉਦੋਂ ਵੀ ਸਾਰੇ ਬਟਾਲੇ ਦੀ, ਸਾਰੀ ਪੰਜਾਬ ਪੁਲਿਸ ਦੀ ਸਾਰੀ ਸੇਵਾ ਕੀਤੀ ਸੀ। ਅਸੀਂ ਕਿਸੇ ਪਾਸੇ ਪਿੱਛੇ ਨਹੀਂ ਹਟਦੇ ਜੋੜਾ ਘਰ ਸੋਸਾਇਟੀ ਵਾਲੇ। ਹਰ ਪੱਖੋਂ ਬਾਬੇ ਨਾਨਕ ਦੀ ਕਿਰਪਾ ਹੈ ਸਾਡੀ ਸੋਸਾਇਟੀ ਤੇ ਜੀ।
ਸੋ ਕੀ ਫਿਰ ਕਹਿਣਾ ਚਾਹੁੰਦੇ ਹੋ, ਜਿਹੜੀਆਂ ਸੰਗਤਾਂ ਪੰਜਾਬ ਨਹੀਂ ਪੰਜਾਬ ਤੋਂ ਬਾਹਰੋਂ ਵੀ ਆਉਂਦੀਆਂ ਨੇ, ਦੇਸ਼ ਵਿਦੇਸ਼ਾਂ ਤੋਂ ਵੀ ਆਉਂਦੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋੜਾ ਘਰ ਸੁਸਾਇਟੀ ਵੱਲੋਂ?
ਅਸੀਂ ਤੁਹਾਨੂੰ ਇੱਕ ਨੰਬਰ ਦਵਾਂਗੇ ਜੀ ਜੋੜਾ ਘਰ ਸੋਸਾਇਟੀ ਵੱਲੋਂ, ਜਿਹੜੇ ਨੰਬਰ ਤੇ ਤੁਸੀਂ ਇਕੱਲੇ ਇਕੱਲੇ ਦੇ ਮੈਂਬਰ ਦੇ ਅਸੀਂ ਘਰ ਭਾਜੀ ਨਹੀਂ ਭੇਜ ਸਕਦੇ। ਤੁਸੀਂ ਭਾਵੇਂ ਦਿੱਲੀ ਹੋ, ਲੁਧਿਆਣੇ ਹੋ, ਜਿੱਥੇ ਮਰਜ਼ੀ ਜੇ, ਤੁਸੀਂ ਤੁਹਾਨੂੰ ਆਪਣਾ ਇੱਕ ਨੰਬਰ ਛੱਡਨੇ ਆ, ਅੱਗੇ ਨੰਬਰ ਦਿੱਤਾ ਹੋਇਆ ਵਾ, ਉਹ ਤੇ ਤੁਸੀਂ 15-20 ਘਰ ਜਦੋਂ ਇਕੱਠੇ ਹੋ ਜਾਂਦੇ ਨੇ, ਸਾਰੇ ਆਪਣੇ ਆਪਣੇ ਨੰਬਰ ਤੇ ਫੋਨ ਤੁਹਾਨੂੰ WhatsApp group ਬਣਾ ਕੇ ਭੇਜੋ। ਅਸੀਂ ਤੁਹਾਨੂੰ ਪਾਰਸਲ ਬਣਾ ਕੇ ਬੱਸ 'ਚ ਰੱਖ ਦਿਆਂਗੇ ਤੇ ਬੱਸ 'ਚ ਤੁਸੀਂ ਪ੍ਰਾਪਤ ਕਰੋ ਤੇ ਆਪਣੇ ਸਾਰੇ ਮੈਂਬਰਾਂ ਨੂੰ ਵੰਡੋ ਭਾਜੀ ਵਾਲੀ। ਸਾਡਾ ਨੰਬਰ ਹੈਗਾ 9465550104, 9465550104।
ਸੋ ਗੱਲਬਾਤ ਕੀਤੀ ਹੈ ਜੀ ਜੋੜਾ ਘਰ ਸੇਵਾ ਸੁਸਾਇਟੀ ਸ੍ਰੀ ਕੰਧ ਸਾਹਿਬ। ਸੋ ਬੜਾ ਵਧੀਆ ਉਪਰਾਲਾ ਜੀ ਇਹਨਾਂ ਦਾ।
ਕਹਿੰਦੇ ਹੀ ਕਿਲੋਆਂ ਦੇ ਹਿਸਾਬ ਨਾਲ ਸਟਾਰਟ ਕੀਤਾ ਸੀ, ਬਾਬੇ ਨਾਨਕ ਦੀ ਕਿਰਪਾ ਹੋ ਗਈ, ਕੁਇੰਟਲਾਂ ਚ ਆ ਗਿਆ ਤੇ ਹੁਣ ਟੰਨਾਂ ਦੇ ਹਿਸਾਬ ਦੇ ਨਾਲ ਜਿਹੜੀ ਇਹ ਭਾਜੀ ਤਿਆਰ ਹੁੰਦੀ ਏ। ਉਹਨਾਂ ਨੇ ਕਿਹਾ ਹੈ ਕਿ ਪਿਛਲੀ ਵਾਰ ਸੰਗਤ ਰਹਿ ਗਈ ਸੀ, ਪਰ ਬਾਬੇ ਨਾਨਕ ਦੀ ਕਿਰਪਾ ਹੋਈ ਏ, ਇਸ ਵਾਰ 12 ਟਨ ਜਿਹੜੀ ਇਹ ਭਾਜੀ ਕੱਢੀ ਗਈ ਏ। ਤੇ ਉਹਨਾਂ ਨੇ ਇੱਕ ਨੰਬਰ ਵੀ ਦਿੱਤਾ ਹੈ, ਉਸ ਨੰਬਰ ਤੇ ਤੁਸੀਂ ਗਰੁੱਪ ਬਣਾ ਕੇ ਉਹਨਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਕਿਹੜੇ ਸ਼ਹਿਰ ਤੋਂ ਤੁਸੀਂ ਗੱਲ ਕਰਦੇ ਪਏ ਹੋ, WhatsApp ਤੇ ਮੈਸੇਜ ਕਰੋ, ਤੁਹਾਡੇ ਘਰ ਹੀ ਜਿਹੜਾ ਏ ਪ੍ਰਸ਼ਾਦ ਪਹੁੰਚਾਇਆ ਜਾਏਗਾ। ਸੋ ਬੜਾ ਵਧੀਆ ਉਪਰਾਲਾ ਜੀ ਇਹਨਾਂ ਦਾ। ਆਪਾਂ ਵੀ ਕਿਰਪਾ ਕਰੇ ਬਾਬਾ ਨਾਨਕ, ਆਪਾਂ ਵੀ ਅਰਦਾਸ ਕਰਦੇ ਆ ਕਿ ਇਹਨਾਂ ਤੇ ਐਦਾਂ ਹੀ ਕਿਰਪਾ ਬਣਾਈ ਰੱਖੋ ਤੇ ਐਦਾਂ ਹੀ ਜਿਹੜੀ ਏ ਸੰਗਤ ਦੀ ਸੇਵਾ ਕਰਦੇ ਰਹਿਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ summer news, ਲੱਕੀ ਰਾਜਪੂਤ, ਬਟਾਲਾ।